ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਕੀ ਹਾਲ ਚਾਲ ਨੇ? ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਥੋੜਾ ਘਣਾ ਮੀਂਹ ਪੈ ਗਿਆ ਜੀ, ਮੌਸਮ ਥੋੜਾ ਜਿਹਾ ਠੰਡਾ ਹੋ ਗਿਆ ਤੇ ਇਸ ਗੱਲ ਦੀ ਵਧਾਈ ਸਾਰਿਆਂ ਨੂੰ ਜੀ। ਕਿੱਥੇ ਕਿੱਥੇ ਮੀਂਹ ਵੱਧ ਪਿਆ, ਕਮੈਂਟ ਕਰਕੇ ਜ਼ਰੂਰ ਦੱਸਿਓ। ਸਾਡੇ ਤਾਂ ਥੋੜਾ ਜਿਹਾ ਮੀਂਹ ਪਿਆ, ਪਰ ਮੌਸਮ ਬਹੁਤ ਠੰਡਾ ਹੋ ਗਿਆ। ਤੇ ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਦਿਖਾਵਾਂਗੇ ਪਜਾਮੇ ਦੀ ਕਟਿੰਗ। ਕੱਲ ਵਾਲੀ ਵੀਡੀਓ ਤੁਹਾਨੂੰ ਆਪਾਂ ਕੁੜਤੇ ਦੀ ਕਟਿੰਗ ਬਾਰੇ ਦੱਸਿਆ ਸੀਗਾ ਤੇ ਅੱਜ ਆਪਾਂ ਤੁਹਾਨੂੰ ਪਜਾਮਾ ਕਟਿੰਗ ਕਰਕੇ ਦਿਖਾਵਾਂਗੇ। ਬੱਚੇ ਦਾ ਪਜਾਮਾ ਜੀ ਇਸ ਤਰ੍ਹਾਂ ਹੀ ਵੱਡੇ ਦਾ ਕੱਟਿਆ ਜਾਂਦਾ, ਜੈਂਟਸ ਕੁੜਤਾ ਪਜਾਮਾ ਕੱਟਿਆ ਜਾਂਦਾ ਤੇ ਬੱਚੇ ਦਾ ਤੁਹਾਨੂੰ ਕੱਟ ਕੇ ਦਿਖਾਉਣੇ ਬਹੁਤ ਈਜੀ ਆ, ਬਹੁਤ ਸੌਖਾ ਜੀ, ਕੋਈ ਔਖਾ ਨਹੀਂਗਾ ਕੰਮ, ਥੋੜਾ ਜਿਹਾ ਸਹਿਜ ਮਤੇ ਨਾਲ ਕੰਮ ਕਰਨ ਵਾਲਾ, ਮਤਲਬ ਕਿ ਐਡਾ ਨਹੀਂ ਕੋਈ ਔਖਾ। ਤੁਸੀਂ ਮੇਰੀਆਂ ਭੈਣਾਂ ਇਹ ਘਰੇ ਆਰਾਮ ਨਾਲ ਕੱਟ ਕੇ, ਵਧੀਆ ਕਾਟ ਪਾ ਕੇ ਇਹਨੂੰ ਬਣਾ ਸਕਦੀਆਂ। ਚਲੋ ਜੀ, ਆਪਾਂ ਸਟਾਰਟ ਕਰਦੇ ਹਾਂ। ਸਭ ਤੋਂ ਪਹਿਲਾਂ ਜੀ ਆਪਾਂ ਪਜਾਮੇ ਦੀ ਲੈਂਥ ਮਿਣ ਲੈਣੀ ਆ ਵੀ ਕਿੰਨੀ ਆਪਣੇ ਕੋਲੇ ਪਜਾਮੇ ਦੀ ਲੈਂਥ ਹੈਗੀ ਆ। ਮੇਰੇ ਕੋਲੇ ਇਹ ਸੀਗਾ 35.5, 36 ਇੰਚ ਦੇ ਨੇੜੇ, 35 ਇੰਚ ਦੇ ਨੇੜੇ ਤਿਆਰ ਸੀ। ਮੈਂ 4 ਇੰਚ ਜ਼ਿਆਦਾ ਰੱਖਿਆ, 4 ਇੰਚ ਜ਼ਿਆਦਾ ਰੱਖਣਾ, 2 ਇੰਚ ਉੱਪਰੋਂ ਫੋਲਡ ਹੋ ਜਾਊਗਾ ਨੇਫੇ ਦਾ, ਜਿੱਥੇ ਆਪਾਂ ਮਤਲਬ ਕਿ ਜਾਂ ਨਾਲਾ ਪਾਉਣਾ ਜਾਂ ਲਾਸਟਿਕ ਪਾਉਣੀ ਆ। 2 ਇੰਚ ਥੱਲੇ ਲੇੜ ਇਹਦੀ ਹੋ ਜੂਗੀ, ਜਿੱਥੇ ਆਪਾਂ ਥੱਲਿਓਂ ਲੇੜ ਮੋੜਨੀ, ਜਿੱਥੇ ਮੂਹਰੀ ਰੱਖੀ ਹੋਈ। ਉਸ ਤੋਂ ਬਾਅਦ ਜੀ ਆ ਜਾਓ ਘੇਰੇ ਤੇ। ਘੇਰਾ ਤੁਹਾਡਾ ਕਿੰਨੇ ਇੰਚ ਹੈ? ਇਹ ਬੱਚਾ 13-14 ਸਾਲਾਂ ਦਾ, ਇਹਦਾ ਕੋਈ ਬਾਹਲਾ ਨਹੀਂਗਾ ਹੈਗਾ, ਕਿਉਂਕਿ ਬੱਚਾ ਬਾਹਲਾ ਹੈਲਥੀ ਨਹੀਂਗਾ। ਤੇ ਇਹਦਾ ਆਪਾਂ ਘੇਰਾ ਇੱਥੋਂ ਰੱਖਿਆ ਵਾ ਜੀ 7.75 ਇੰਚ, 7.5 ਇੰਚ। ਤੇ ਇਸ ਤੋਂ ਬਾਅਦ ਜੀ ਝੋਲੀ ਰੱਖੀ ਹੈ ਇਹਦੀ 2 ਇੰਚ ਵਿੱਚ ਆ ਜਾਣੀ, 12 ਇੰਚ ਤੇ 10 ਇੰਚ, 9.5 ਇੰਚ ਝੋਲੀ ਤਿਆਰ ਰਹਿ ਜੂਗੀ। ਕੁਛ ਥੋੜੀ ਜਿਹੀ ਇੱਥੇ ਸਿਲਾਈ ਦੇ ਵਿੱਚ ਵੀ ਆਊਗਾ। ਉਸ ਤੋਂ ਬਾਅਦ ਇੱਥੋਂ ਵਾਲਾ ਫੇਰ ਰੱਖ ਲਾਂਗੇ ਜੀ, ਜਦੋਂ ਇੱਥੋਂ ਕਿੰਨੀ ਪੱਟ ਦੀ ਆਪਣੀ ਚੌੜਾਈ ਆ, ਇੱਥੋਂ ਮੈਂ 10 ਇੰਚ ਰੱਖ ਰਹੀ ਆ। ਉਸ ਤੋਂ ਬਾਅਦ 1 ਇੰਚ ਨੀਚੇ ਨੂੰ ਨਿਸ਼ਾਨ ਲਾ ਲਿਓ। ਇੱਧਰੋਂ ਬਾਅਦ ਆ ਜਾਓ ਥੱਲੇ, ਥੱਲੇ ਜਿੱਥੇ ਆਪਣੀ ਲੈਂਥ ਆ ਉੱਥੋਂ ਆਪਾਂ ਮੂਹਰੀ ਦਾ ਨਿਸ਼ਾਨ ਦੇ ਦਾਂਗੇ। ਆਪਾਂ ਮੂਹਰੀ ਰੱਖੀ ਆ 7.5 ਇੰਚ। ਤੇ ਹੁਣ ਜੀ ਇਹ ਸਾਰੀਆਂ ਨਿਸ਼ਾਨੀਆਂ ਲੱਗ ਗਈਆਂ, ਇਹ ਮੇਰੀਆਂ ਲਾਈਆਂ ਸੀਗੀਆਂ। ਤੇ ਇਸ ਤੋਂ ਬਾਅਦ ਜੀ ਇੱਥੋਂ ਆਏ ਜਦੋਂ ਸਿੱਧਾ ਕਰੋਗੇ, ਇੱਥੋਂ ਘੇਰਾ ਇੱਥੋਂ ਤੀਕ ਆ ਗਿਆ। ਇੱਥੋਂ ਤੁਹਾਡੇ ਪੱਟ ਦੀ ਚੌੜਾਈ ਤੁਸੀਂ ਆਸਣ ਕੋਲੋਂ, ਯਾਨੀ ਕਿ ਝੋਲੀ ਕੋਲੋਂ, ਇੱਥੋਂ ਤੁਸੀਂ ਆਪਦੇ ਪੱਟ ਦੀ ਚੌੜਾਈ ਮਿਣ ਲਿਓ ਕਿੰਨੀ ਆ। ਸਿਲਾਈ ਦਾ ਛੱਡ ਕੇ ਤੇ ਬਾਕੀ ਤੁਸੀਂ ਇਹ ਰੱਖ ਲਿਓ, ਵਿੱਚ ਸਿਲਾਈ ਦਾ ਐਡ ਕਰ ਲਿਓ। ਤੇ ਇੱਥੋਂ ਮੈਂ 10 ਇੰਚ ਰੱਖ ਰਹੀ ਹਾਂ। ਤੇ ਇਸ ਤੋਂ ਬਾਅਦ ਜੀ ਇਸ ਤਰ੍ਹਾਂ ਦੀ ਫੱਟੀ, ਅੱਗੇ ਵੀ ਤੁਹਾਨੂੰ ਦੱਸਿਆ ਸੀਗਾ, ਫੱਟੀ ਇਸ ਤਰ੍ਹਾਂ ਦੀ ਬਾਜ਼ਾਰ ਚੋਂ ਮਿਲ ਜਾਂਦੀ ਹੈ, ਜਿੱਥੋਂ ਆਪਾਂ ਰੀਲਾਂ ਬੁਕਰਮ ਵਗੈਰਾ ਲੈਂਦੇ ਹਾਂ, ਉੱਥੋਂ ਤੁਸੀਂ ਈਜ਼ੀਲੀ ਖਰੀਦ ਸਕਦੇ ਆ। ਇਹ ਬਹੁਤ ਸੌਖਾ ਹੈ, ਇਹਦੇ ਨਾਲ ਵਧੀਆ ਕਾਟ ਪੈਂਦੀ ਹੈ। ਤੇ ਆਜੋ ਆਪਾਂ ਜੀ ਤੁਹਾਨੂੰ ਜਿੱਥੋਂ ਮੂਹਰੀ ਰੱਖੀ ਉੱਥੋਂ ਲੈ ਕੇ ਤੇ ਇਹਦੇ ਆਪਾਂ ਨਿਸ਼ਾਨੀ ਲਾ ਲਈਏ।
ਵੀ ਕਿੱਥੋਂ ਤੱਕ ਇਹ ਆਊਗਾ। ਪਹਿਲਾਂ ਮੇਰੀ ਨਿਸ਼ਾਨੀ ਲਾਈ ਸੀ, ਉਹ ਥੋੜਾ ਜਿਹਾ ਗਲਤ ਹੋ ਗਿਆ ਕਿਉਂਕਿ ਬੱਚਾ ਸੀਗਾ, ਜ਼ਿਆਦਾ ਘੇਰ ਵੱਧ ਗਿਆ। ਆਪਾਂ ਇੰਨਾ ਘੇਰ ਨਹੀਂ ਰੱਖਣਾ ਸੀਗਾ, ਹੁਣ ਆਪਾਂ ਘਟਾਤਾ। ਤੇ ਇਧਰੋਂ ਆਪਾਂ ਇੱਥੋਂ ਨਿਸ਼ਾਨੀ ਅੰਦਰ ਬਾਹਰ ਜੇ ਕਾਟ ਪਾਉਣੀ ਹੈ ਇਧਰਲੇ ਪਾਸੇ, ਤਾਂ ਆਪਾਂ ਇਧਰਲੇ ਪਾਸਿਓਂ ਵੀ ਇਹਦੀ ਥੋੜੀ ਜੀ ਦੇ ਦਾਂਗੇ। ਇਧਰਲੀ ਸਾਈਡ ਨੂੰ ਵੀ ਥੋੜੀ ਜੀ ਕਾਟ ਪਾ ਦਾਂਗੇ ਜੀ ਆਪਾਂ। ਤੇ ਇਸ ਤੋਂ ਬਾਅਦ ਜੀ ਹੁਣ ਇਹ ਆਪਾਂ ਕੱਟ ਲੈਣੀ ਹੈ। ਇਸ ਤਰ੍ਹਾਂ ਜੀ ਆਪਾਂ ਇਹਦੀ ਕਟਾਈ ਕਰ ਲਈ ਹੈ। ਇਸ ਤੋਂ ਬਾਅਦ ਇੱਥੋਂ ਅੱਧਾ ਇੰਚ ਦੀ ਥੋੜੀ ਜਿਹੀ ਤਿਰਛਮੀ ਆਪਾਂ ਕਾਟ ਪਾ ਦਾਂਗੇ। ਇਹਦੇ ਨਾਲ ਪਜਾਮੇ ਦੀ ਸਟਿਚਿੰਗ ਵਧੀਆ ਹੋ ਜੂਗੀ ਜੀ, ਸੋਹਣਾ ਲੱਗਦਾ ਦੇਖਣ ਨੂੰ ਵੀ। ਤੇ ਵੈਸੇ ਵੀ, ਵੈਸੇ ਤਾਂ ਹੈਲਥੀ ਪਰਸਨ ਲਈ ਹੁੰਦੀ ਆ, ਤੇ ਪਰ ਆਪਾਂ ਥੋੜੀ ਜਿਹੀ ਇਹ ਬੱਚਾ ਦਾ ਸਲਿਮ ਜਿਹਾ, ਪਰ ਫਿਰ ਵੀ ਆਪਾਂ ਇਹਦੇ 'ਚ ਪਾ ਦਿੰਨੇ ਆ ਕਾਟ। ਤੇ ਹੁਣ ਆਪਾਂ ਕਰਦੇ ਆ ਦੂਜੀ ਸਾਈਡ ਦੀ ਕਟਿੰਗ। ਹਾਂਜੀ, ਆ ਆਪਾਂ ਦੂਜੀ ਸਾਈਡ ਜੀ ਇਹਦੇ ਉੱਪਰ ਵਿਛਾ ਲਈ ਆ, ਜਿਹੜਾ ਆਪਣਾ ਕੱਪੜਾ ਇਹਦੇ ਨਾਲੋਂ ਨਾਲੋਂ ਲੱਥਾ ਸੀਗਾ। ਇਹ ਸਾਰਾ ਤਾਂ ਪੂਰਾ ਨਹੀਂ ਆਉਂਦਾ ਸੀ ਕਿਉਂਕਿ ਘੱਟ ਸੀ ਇੱਧਰਲਾ ਪਾਸਾ, ਜਿੱਥੋਂ ਸਟਾਰਟ, ਜਿੱਥੋਂ ਇੱਥੇ ਮੈਂ ਰੱਖਿਆ, ਇੱਥੋਂ ਸਟਾਰਟ ਕਰਕੇ ਆਪਾਂ ਇੱਥੋਂ ਤੀਕ ਲੈ ਆਂਦਾ ਜੀ। ਜਿੰਨਾ ਇਹ ਘੱਟ ਨੀਚੇ ਵਾਲਾ ਘੱਟ ਰੱਖਣਾ, ਤੁਸੀਂ ਪਹਿਲਾਂ ਘੱਟ ਵਾਲਾ ਰੱਖ ਕੇ ਕੱਟ ਕੇ ਤੇ ਬਾਅਦ ਚ ਵੱਡਾ ਕੱਟ ਸਕਦੇ ਆ ਐ ਵਧਾ ਕੇ, ਇਹ ਤੁਹਾਡੀ ਮਰਜ਼ੀ ਹੋਊਗੀ। ਤੇ ਇਹ ਮੈਂ ਪਹਿਲਾਂ ਜ਼ਿਆਦੇ ਵਾਲਾ ਕੱਟ ਲਿਆ ਸੀ, ਹੁਣ ਨੀਚੇ ਵਾਲਾ ਜਿਹੜਾ ਥੋੜਾ ਜਿਹਾ ਫਰਕ ਉਹਦਾ ਤੁਸੀਂ ਪਜਾਮਿਆਂ 'ਚ ਦੇਖਿਆ ਹੋਊਗਾ। ਤੇ ਇਹ ਆਪਾਂ ਹੁਣ ਨੀਚੇ ਵਾਲਾ ਜਿਹੜਾ ਉਹ ਘੱਟ ਰੱਖਣਾ ਆ ਵੀ ਤੁਹਾਨੂੰ ਦਿਸਦਾ ਹੋਊਗਾ, ਨਹੀਂ ਮੈਂ ਮਾਰਕ ਕਰਕੇ ਦਿਖਾ ਦਿੰਨੀ ਤੁਹਾਨੂੰ। ਇਹ ਇੰਨਾ ਇੰਨੇ ਇੰਚ ਆਪਾਂ ਇਹ ਥੱਲੇ ਨੀਚੇ ਵਾਲਾ ਘੱਟ ਰੱਖਿਆ। ਇੱਥੇ ਆਪਣੀ ਨਿਸ਼ਾਨੀ ਲਾ ਕੇ ਦੱਸ ਦਿੰਨੀ ਮੈਂ ਤੁਹਾਨੂੰ, ਇੰਨਾ ਇੰਨਾ ਇਹ ਨੀਚੇ ਵਾਲਾ ਘੱਟ ਰੱਖਿਆ ਆਪਾਂ। ਤੇ ਇਧਰਲੇ ਪਾਸਿਓਂ ਆਪਾਂ ਇੱਕੋ ਜਿਹੀ ਹੀ ਇਹਦੀ ਕਟਿੰਗ ਕਰ ਦਾਂਗੇ ਤੇ ਉਸੇ ਤਰ੍ਹਾਂ ਹੀ ਸ਼ੇਪ ਬਣ ਜੂਗੀ ਇਹਦੀ। ਇਧਰਲੇ ਪਾਸਿਓਂ ਜਿਹੜੀ ਆ ਕਾਟ ਪਾਈ ਉਹ ਨਹੀਂ ਪਊਗੀ। ਇਸੇ ਤਰ੍ਹਾਂ ਹੀ ਆਪਾਂ ਨਿਸ਼ਾਨੀ ਲਾ ਕੇ ਇਹਨੂੰ ਇਸ ਨਿਸ਼ਾਨੀ ਦੇ ਉੱਪਰ ਇਹਨੂੰ ਕੱਟ ਦਿੰਦੇ ਹਾਂ।
ਆਹ ਲਓ ਜੀ, ਕਟਿੰਗ ਹੋ ਗਈ ਪਜਾਮੇ ਦੀ। ਬਹੁਤ ਸੌਖਾ ਤਰੀਕਾ। ਇਹ ਹੁਣ ਤੁਹਾਨੂੰ ਦਿਖਾਉਣੀ ਹੈ ਇਸ ਤਰ੍ਹਾਂ ਕਰਕੇ ਵੀ ਕਿਸ ਤਰ੍ਹਾਂ ਆਇਆ। ਆਹ ਲਓ ਜੀ, ਇੰਨਾ ਇੰਨਾ ਇਹ ਗਿਆ ਵੱਧ ਤੇ ਇੱਥੋਂ ਆਪਾਂ ਇਹਦੀ ਸੈਂਟਰ 'ਚ ਜਿਹੜਾ ਇੱਧਰਲੇ ਪਾਸੇ, ਕਿਉਂਕਿ ਦੂਜਾ ਪਾਸਾ ਲਾਇਆ ਸੀ ਜੁੜਿਆ, ਇਹਨੂੰ ਆਪਾਂ ਇੱਥੋਂ ਕਰ ਦਾਂਗੇ ਕਾਟ, ਕੱਟ ਦਾਂਗੇ। ਚਲੋ ਜੀ, ਇਹ ਬੈਕ ਸਾਈਡ ਤੇ ਮੈਂ ਨਹੀਂ ਕਟਿੰਗ ਦਿੱਤੀ ਜੀ ਤੇ ਆਪਣਾ ਪਜਾਮਾ ਹੋ ਗਿਆ ਕੱਟ ਕੇ ਰੈਡੀ। ਤੇ ਹੁਣ ਆਪਾਂ ਇਹਦੀ ਕਰ ਲਾਂਗੇ ਸਟਿਚਿੰਗ। ਅੱਜ ਦੀ ਵੀਡੀਓ ਵਿੱਚ ਇੰਨਾ ਹੀ। ਤੁਹਾਨੂੰ ਮੇਰੀ ਵੀਡੀਓ ਕਿਸ ਤਰ੍ਹਾਂ ਦੀ ਲੱਗਦੀ ਹੈ, ਲਾਈਕ ਕਮੈਂਟ ਕਰਕੇ ਜਰੂਰ ਦੱਸਿਓ। ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਵੀ ਕਰੋ। Thank you for watching.